ਇਸ ਮੌਤ ਲਈ ਸਮੇਂ ਦੀਆਂ ਸਰਕਾਰਾਂ ਵੀ ਜ਼ਿੰਮੇਵਾਰ ਨੇ, ਕਿਉਂਕਿ ਅਵਾਰਾ ਪਸ਼ੂ ਨੇ, ਅਵਾਰਾ ਸਾਂਢ ਫਿਰਦੇ ਨੇ, ਜਿਨ੍ਹਾਂ ਦੇ ਭੇੜ ਦੇ ਵਿੱਚ ਆ ਕੇ ਇਸ ਨੌਜਵਾਨ ਗਾਇਕ ਦੀ ਮੌਤ ਹੋਈ ਹੈ। ਜਨਤਾ ਦਾ ਜਿਹੜੇ ਇਹਨੂੰ ਪਸੰਦ ਕਰਦੇ ਸੀ, ਉਹਨਾਂ ਨੂੰ ਬਹੁਤ ਵੱਡਾ ਘਾਟਾ ਪਿਆ। ਇਹੋ ਜਿਹੀ ਬੁਲੰਦ ਆਵਾਜ਼ ਦਾ ਜਿਹੜਾ
ਇੱਕ ਦੂਜੇ ਤੇ ਇਲਜ਼ਾਮ ਵੀ ਲੱਗਦੇ ਨੇ ਤੇ ਤੁਸੀਂ ਵੀ ਕਾਮਰੇਡ ਹੋ, ਅਕਸਰ ਹੀ ਧਰਨਿਆਂ ਦੇ ਵਿੱਚ ਦੇਖਿਆ ਜਾਂਦਾ ਹੈ, ਹੱਕ ਦੇ ਲਈ ਲੋਕਾਂ ਦੇ ਲਈ ਖੜਦੇ ਹੋ।
ਰੂੜੀਆਂ ਤੇ ਗੰਦ ਖਾਂਦੀਆਂ ਨੇ, ਉਹਨਾਂ ਦੀ ਸਾਂਭ ਸੰਭਾਲ ਨਹੀਂ ਹੈ। ਅਸੀਂ ਫਿਰਕੂ ਫਿਰਕੂ ਵਰਤਾਰਾ ਕਰਕੇ ਵੀ ਗਊ ਮਾਤਾ ਦੇ ਨਾਂ ਉਹਦੇ ਤੇ ਹਮਲਾ ਕੀਤਾ, ਉਹਦੇ ਤੇ ਬੰਦੇ ਨੂੰ ਕਤਲ ਕਰਨ ਤੱਕ ਦਾ ਚਲੇ ਜਾਂਦੇ ਆ। ਪਹਿਲਾਂ ਵੀ ਕਿੰਨੇ ਹੀ ਕਤਲ ਹੋਏ ਨੇ ਗਊ ਦੇ ਨਾਂ ਤੇ। ਜੇ ਕੋਈ ਇੱਕ ਆਵਾਜ਼ ਉਠਾਉਣੀ ਚਾਹੀਦੀ ਆ, ਮੂਵਮੈਂਟ ਖੜੀ ਕਰਨੀ ਚਾਹੀਦੀ ਆ ਵੀ ਜਿਹੜੀ ਅਵਾਰਾ ਪਸ਼ੂ ਨੇ ਇਹਨਾਂ ਨੂੰ ਸਾਂਭ ਸੰਭਾਲ ਦਾ ਜ਼ਿੰਮਾ ਵੀ ਸਰਕਾਰ ਲਵੇ। ਅੱਜ ਤਾਂ ਰਾਜਵੀਰ ਜਵੰਦਾ ਉਹ ਉਹਨਾਂ ਦੀ ਗੱਲ ਹੋ ਰਹੀ ਹੈ, ਇਸ ਤੋਂ ਬਿਨਾਂ ਵੀ ਅਨੇਕਾਂ ਮੌਤਾਂ ਹੋ ਚੁੱਕੀਆਂ ਨੇ, ਇਹ ਨੁਕਸਾਨ ਲਗਾਤਾਰ ਹੋ ਰਿਹਾ। ਇਹਦੇ ਖਿਲਾਫ ਸਾਰੀਆਂ ਜਥੇਬੰਦੀਆਂ ਨੂੰ ਰਲ ਕੇ ਆਵਾਜ਼ ਉਠਾਉਣੀ ਚਾਹੀਦੀ। ਜਿਹੜਾ ਬੰਦਾ ਸਰਕਾਰ ਦੇ ਖਿਲਾਫ ਸਰਕਾਰ ਦੀ ਅੱਖ 'ਚ ਅੱਖ ਪਾ ਕੇ ਗੱਲ ਕਰਦਾ, ਉਸ ਬੰਦੇ ਨੂੰ ਉਹਦਾ ਵਿਚਾਰਧਾਰਕ ਤੌਰ ਤੇ ਮੁਕਾਬਲਾ ਕਰਨ ਦੀ ਬਜਾਏ ਉਹਨੂੰ ਰਾਹ ਦਾ ਰੋੜਾ ਸਮਝ ਕੇ ਪਾਸੇ ਹਟਾਉਣ ਦਾ ਯਤਨ ਕੀਤਾ ਜਾਂਦਾ ਹੈ। ਇਹ ਜਿਹੜਾ ਮੂਸੇ ਵਾਲਾ ਸੀ, ਸਿੱਧੂ ਮੂਸੇਵਾਲੇ ਦਾ ਸਿਕਿਉਰਿਟੀ ਵਾਪਸ ਲੈਣੀ, ਮਾਨ ਸਾਹਿਬ ਨਾਲ ਸੌ ਸੌ ਗੱਡੀਆਂ ਦੇ ਕਾਫਲੇ ਚੱਲਦੇ ਸਿਕਿਉਰਿਟੀ ਦੇ, ਉੱਥੇ ਸਾਰੇ ਪਰਿਵਾਰ ਸਿਕਿਉਰਿਟੀ 'ਚ, ਸਾਰੇ ਸਿਕਿਉਰਿਟੀ ਨੇ।
ਜਿਵੇਂ ਸਭ ਜਾਣਦੇ ਨੇ ਕਿ ਰਾਜਵੀਰ ਜਵੰਦਾ ਦਾ ਦੇਹਾਂਤ ਹੋ ਚੁੱਕਿਆ ਤੇ ਅੱਜ ਉਹਨਾਂ ਦਾ ਸੰਸਕਾਰ ਹੈ। ਬਹੁਤ ਸਾਰੇ ਲੋਕਾਂ ਦੇ ਦਿਲਾਂ ਦੇ ਵਿੱਚ ਅਤੇ ਅੱਖਾਂ ਦੇ ਵਿੱਚ ਬਹੁਤ ਸਾਰਾ ਦਰਦ ਹੈ। ਤੁਹਾਨੂੰ ਦੱਸ ਦਈਏ ਕਿ ਅੱਖਾਂ ਵੀ ਬਹੁਤ ਸਾਰੇ ਲੋਕਾਂ ਦੀ, ਚਾਹਣ ਵਾਲਿਆਂ ਦੀ ਨਮ ਨੇ। ਤੁਹਾਨੂੰ ਅੱਜ ਉਸ ਸ਼ਖਸ ਦੇ ਨਾਲ ਗੱਲਬਾਤ ਕਰਾਵਾਂਗੇ ਜਿਨ੍ਹਾਂ ਨੇ ਰਾਜਵੀਰ ਜਵੰਦਾ ਨੂੰ ਬਹੁਤ ਪਸੰਦ ਕਰਦੇ ਨੇ, ਕਿਉਂਕਿ ਕਹਿੰਦੇ ਨੇ ਕਿ ਉਹ ਦਸਤਾਰ ਦੀ ਗੱਲ ਕਰ ਲਈ ਹੈ, ਗਾਇਕੀ ਦੀ ਗੱਲ ਕਰ ਲਈਏ, ਬਹੁਤ ਅੱਛਾ ਲੜਕਾ ਸੀ ਔਰ ਬਹੁਤ ਸਾਫ਼ ਸੁਥਰੀ ਉਹਨਾਂ ਦੀ ਗਾਇਕੀ ਸੀ। ਅੱਜ ਸਾਡੇ ਨਾਲ ਉਹ ਸਰਪੰਚ ਨੇ ਜਿਨ੍ਹਾਂ ਨੇ ਜਿਨ੍ਹਾਂ ਨੇ ਦੋ ਹਜ਼ਾਰ ਤਿੰਨ ਤੋਂ ਲੈ ਕੇ ਪੱਚੀ ਚੌਵੀ ਤੱਕ ਯਾਨੀ ਸਰਪੰਚੀ ਕੀਤੀ ਲਗਾਤਾਰ, ਯਾਨੀ ਕਾਫੀ ਸਾਲ ਉਹਨਾਂ ਨੇ ਪਿੰਡ ਤੇ ਜਿੱਦਾਂ ਕਹਿੰਦੇ ਸੇਵਾ ਨਿਭਾਈ। ਔਰ ਤੁਹਾਨੂੰ ਦੱਸ ਦੇ ਕਿ ਅੱਜ ਦੇ ਦੌਰ ਦੇ ਵਿੱਚ ਬਹੁਤ ਔਖਾ ਹੁੰਦਾ ਹੈ ਕਿਉਂਕਿ ਬਹੁਤ ਸਾਰੇ ਲੋਕ ਆਪਣੇ ਹੀ ਲੱਤਾਂ ਖਿੱਚਦੇ ਨੇ। ਸੋ ਉਸੇ ਤੇ ਅੱਜ ਗੱਲਬਾਤ ਕਰਾਂਗੇ ਰਾਜਵੀਰ ਜਵੰਦਾ ਜੀ ਦਾ, ਜਿਸ ਤਰ੍ਹਾਂ ਅੱਜ ਸੰਸਕਾਰ ਵੀ ਹੈ। ਸੋ ਅਸੀਂ ਰਾਜੋ ਮਾਜਰਾ ਦੇ ਸਰਪੰਚ ਸਤਪਾਲ ਸਿੰਘ ਜੀ ਸਾਡੇ ਨਾਲ ਨੇ, ਸੋ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਾਰੇ ਸਰੋਤਿਆਂ ਨੂੰ ਵੀ ਸਤਿ ਸ਼੍ਰੀ ਅਕਾਲ ਬਹੁਤ ਬਹੁਤ।
ਸਤਪਾਲ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਅੱਜ ਅੱਜ ਆਪਣਾ ਨੌਜਵਾਨ ਗੱਭਰੂ, ਬਹੁਤ ਵਧੀਆ ਗਾਇਕ ਜਿਹਨੂੰ ਤੁਸੀਂ ਵੀ ਪਸੰਦ ਕਰਦੇ ਹੋ, ਕਿ ਉਹ ਅੱਜ ਆਪਣੇ ਵਿਚਕਾਰ ਨਹੀਂ ਰਹੇ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਜਿਹੜੇ ਰਾਜਵੀਰ ਜਵੰਦਾ ਸੀਗੇ, ਬਹੁਤ ਹੀ ਪਿਆਰੇ ਕਲਾਕਾਰ ਸੀ, ਨੌਜਵਾਨ ਸੀ, ਚੜ੍ਹਦੀ ਉਮਰ ਸੀ, ਹਲੇ ਬੱਤੀਆਂ ਤੇਤੀਆਂ ਸਾਲਾਂ ਦੀ ਉਹਦੀ ਉਮਰ ਸੀ। ਉਹ ਤਾਂ ਬਹੁਤ ਵੱਡੀਆਂ ਉਮੀਦਾਂ ਸਨ ਸਾਰੇ ਪੰਜਾਬ ਨੂੰ। ਜਦੋਂ ਅੱਜ ਦੇਖਦੇ ਹਾਂ ਵੀ ਅਖਬਾਰਾਂ ਪੜ੍ਹੀਆਂ, ਕੱਲ੍ਹ ਆ ਗਿਆ ਸੀ ਵੀ ਗਲਾ ਭਰ ਆਉਂਦਾ।
ਹੂੰ
ਜਦੋਂ ਪਤਾ ਲੱਗਿਆ ਵੀ ਉਹਨਾਂ ਦੀ ਮੌਤ ਹੋ ਗਈ, ਉਹਦਾ ਬਚਾਅ ਨਹੀਂ ਹੋ ਸਕਿਆ। ਪਰ ਇਸ ਮੌਤ ਦੇ ਲਈ ਇਸ ਮੌਤ ਲਈ ਸਮੇਂ ਦੀਆਂ ਸਰਕਾਰਾਂ ਵੀ ਜ਼ਿੰਮੇਵਾਰ ਨੇ, ਕਿਉਂਕਿ ਜਦੋਂ ਸਾਡੇ ਤੋਂ ਰੋਜ਼ਾਨਾ ਬਿਜਲੀ ਦੇ ਬਿੱਲਾਂ 'ਚ ਗਊ ਸੈਸ ਵਸੂਲਿਆ ਜਾਂਦਾ ਹੈ, ਉਸ ਗਊ ਸੈਸ ਦੀ ਵਰਤੋਂ ਠੀਕ ਨਹੀਂ ਹੋ ਰਹੀ, ਦੁਰਵਰਤੋਂ ਹੋ ਰਹੀ ਹੈ।
ਹੂੰ
ਕਿਉਂਕਿ ਜੇ ਵਰਤੋਂ ਹੋਈ ਹੁੰਦੀ ਹੈ, ਜਿਹੜੇ ਅਵਾਰਾ ਪਸ਼ੂ ਨੇ, ਅਵਾਰਾ ਸਾਂਢ ਫਿਰਦੇ ਨੇ, ਜਿਨ੍ਹਾਂ ਦੇ ਭੇੜ ਦੇ ਵਿੱਚ ਆ ਕੇ ਇਸ ਨੌਜਵਾਨ ਗਾਇਕ ਦੀ ਮੌਤ ਹੋਈ ਹੈ, ਇਸ ਦੀ ਮੌਤ ਦਾ ਜਿੱਥੇ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਘਾਟਾ ਪਿਆ, ਉੱਥੇ ਜਿਹੜਾ ਜਗਤ ਸੀ ਇਹ ਸਾਹਿਤ ਦਾ, ਕਲਾਕਾਰਾਂ ਦਾ, ਜਨਤਾ ਦਾ, ਜਿਹੜੇ ਇਹਨੂੰ ਪਸੰਦ ਕਰਦੇ ਸੀ, ਉਹਨਾਂ ਨੂੰ ਬਹੁਤ ਵੱਡਾ ਘਾਟਾ ਪਿਆ।
ਹੂੰ
ਇਹੋ ਜਿਹੀ ਬੁਲੰਦ ਆਵਾਜ਼ ਦਾ ਜਿਹੜਾ ਗਾਇਕ ਸੀ, ਇਹੋ ਜਿਹਾ ਬੱਚਾ, ਇਹੋ ਜਿਹਾ ਗਾਇਕ ਪੈਦਾ ਹੋਣਾ ਬੜਾ ਔਖਾ ਹੁੰਦਾ, ਬੜਾ ਟਾਈਮ ਲੱਗਦਾ ਪੈਦਾ ਹੋਣ ਨੂੰ।
ਅੱਛਾ, ਬਹੁਤ ਦੇਖਿਆ ਜਾਂਦਾ ਹੈ ਕਿ ਜਿਸ ਤਰ੍ਹਾਂ ਸਮੇਂ-ਸਮੇਂ ਸਿਰ ਜੋ ਵੀ ਸਰਕਾਰਾਂ ਵੀ ਹੁੰਦੀਆਂ ਨੇ, ਬੋਲਦੀਆਂ ਵੀ ਰਹਿੰਦੀਆਂ, ਇੱਕ ਦੂਜੇ ਤੇ ਇਲਜ਼ਾਮ ਵੀ ਲੱਗਦੇ ਨੇ, ਤੇ ਤੁਸੀਂ ਵੀ ਕਾਮਰੇਡ ਹੋ, ਅਕਸਰ ਹੀ ਧਰਨਿਆਂ ਦੇ ਵਿੱਚ ਦੇਖਿਆ ਜਾਂਦਾ ਹੈ, ਹੱਕ ਦੇ ਲਈ ਲੋਕਾਂ ਦੇ ਲਈ ਖੜਦੇ ਹੋ, ਸਰਕਾਰਾਂ ਦੇ ਖਿਲਾਫ ਯਾਨੀ ਧਰਨੇਬਾਜ਼ੀ ਹੁੰਦੀ ਹੈ ਤੇ ਲੋਕਾਂ ਦੇ ਇਨਸਾਫ ਦਵਾਉਂਦੇ ਹੋ। ਕਿਸ ਤਰ੍ਹਾਂ ਦੇਖਦੇ ਹੋ ਕਿ ਅੱਜ ਮੇਨ ਮੁੱਦਾ ਜਿਹੜਾ ਚੱਕਿਆ ਬਹੁਤ ਸਾਰੇ ਲੋਕਾਂ ਨੇ, ਕਲਾਕਾਰਾਂ ਨੇ, ਸਿਰਫ ਇਹਨਾਂ ਦੇ ਅਵਾਰਾ ਪਸ਼ੂਆਂ ਤੇ ਕੁੱਤਿਆਂ ਤੇ ਇਹਨਾਂ ਤੇ ਹੀ ਚੱਕਿਆ, ਕਿਉਂਕਿ ਕਿਤੇ ਨਾ ਕਿਤੇ ਬਹੁਤ ਸਾਰੇ ਇੱਦਾਂ ਦੇ ਐਕਸੀਡੈਂਟ ਹੋ ਰਹੇ ਨੇ ਕਿ ਜਦ ਚਾਹੇ ਬਹੁਤ ਸਾਰੇ ਬਜ਼ੁਰਗਾਂ ਦੀ ਮੌਤ ਹੋ ਰਹੀ ਹੈ, ਕਿ ਗਲੀਆਂ ਦੇ ਵਿੱਚ ਜਿਹੜੇ ਅਵਾਰਾ ਪਸ਼ੂਆਂ ਦੇ ਬਹੁਤ ਸਾਰੀ ਵੀਡੀਓ ਹੁੰਦੀ ਹੈ। ਤੁਹਾਨੂੰ ਕੀ ਲੱਗਦਾ ਕਿ ਇੱਦਾਂ ਦੇ ਉਸ 'ਤੇ ਤੁਸੀਂ ਆਵਾਜ਼ ਚੱਕੋਗੇ? ਤੁਹਾਡੀ ਯਾਨੀ ਜਿਹੜੀ ਯੂਨੀਅਨ ਹੈ ਉਹ ਉਹ ਆਵਾਜ਼ ਚੱਕੇਗੀ ਅੱਗੇ?
ਅਸੀਂ ਤਾਂ ਲਗਾਤਾਰ ਇਹ ਗੱਲ ਕਹਿੰਦੇ ਆਏ ਹਾਂ ਕਿ ਜਦੋਂ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ, ਜੇਕਰ ਉਂਝ ਆਪਾਂ ਨਾ ਜਾਂਦੇ ਸਾਂਢ ਨੂੰ, ਗੈਂ ਨੂੰ, ਜਿਹਨੂੰ ਗਊ ਮਾਤਾ ਦਾ ਰੂਪ ਦਿੱਤਾ ਗਿਆ, ਨਾਂ ਦਿੱਤਾ ਗਿਆ, ਉਸ ਗਊ ਮਾਤਾ ਨੂੰ ਸਾਂਭਣ ਦਾ ਯਤਨ ਨਹੀਂ ਹੋ ਰਿਹਾ। ਉਹ ਅਵਾਰਾ ਫਿਰਦੀਆਂ ਨੇ ਵਿਚਾਰੀਆਂ, ਰੂੜੀਆਂ ਤੇ ਗੰਦ ਖਾਂਦੀਆਂ ਨੇ, ਉਹਨਾਂ ਦੀ ਸਾਂਭ ਸੰਭਾਲ ਨਹੀਂ ਹੈ। ਅਸੀਂ ਕਹਿਣਾ ਚਾਹੁੰਦੇ ਹਾਂ ਸਰਕਾਰ ਨੂੰ ਵੀ ਜਦੋਂ ਤੁਸੀਂ ਖਾਸ ਕਰਕੇ ਬੀਜੇਪੀ ਦੀ ਸਰਕਾਰ ਹੈ ਜਿਹੜੀ, ਉਸ ਨੂੰ ਕਹਿਣਾ ਚਾਹੁੰਦੇ ਹਾਂ ਵੀ ਜਦੋਂ ਤੁਸੀਂ ਇਸ ਨੂੰ ਗਊ ਮਾਤਾ ਦਾ ਰੂਪ ਦਿੰਦੇ ਹੋ, ਉਸ ਨੂੰ ਸੰਭਾਲਣ ਦਾ ਯਤਨ ਵੀ ਕੀਤਾ ਜਾਵੇ।
ਹੂੰ
ਉਹਦਾ ਉਹਦੇ ਵੱਲ ਕੋਈ ਧਿਆਨ ਨਹੀਂ। ਜੇਕਰ ਕੋਈ ਮਤਲਬ ਕੋਈ ਗੈਂ ਨੂੰ ਡੰਡਾ ਵੀ ਮਾਰ ਦੇਣਾ, ਤਾਂ ਫਿਰ ਇਹਦਾ ਇੱਕ ਇਸ ਤਰ੍ਹਾਂ ਦਾ ਵਰਤਾਰਾ ਕਰਕੇ, ਫਿਰਕੂ ਫਿਰਕੂ ਵਰਤਾਰਾ ਕਰਕੇ ਵੀ ਗਊ ਮਾਤਾ ਦੇ ਨਾਂ ਉਹਦੇ ਤੇ ਹਮਲਾ ਕੀਤਾ, ਉਹਦੇ ਦੇ ਬੰਦੇ ਨੂੰ ਕਤਲ ਕਰਨ ਤੱਕ ਦਾ ਚਲੇ ਜਾਂਦੇ ਆ।
ਹੂੰ
ਇਸ ਤੋਂ ਪਹਿਲਾਂ ਵੀ ਕਿੰਨੇ ਹੀ ਕਤਲ ਹੋਏ ਨੇ, ਗਊ ਦੇ ਨਾਂ ਤੇ। ਜੇ ਕੋਈ ਪਸ਼ੂ ਲੈ ਕੇ ਜਾ ਰਿਹਾ, ਭਾਵੇਂ ਉਹਦੇ 'ਚ ਮੱਝਾਂ ਨੇ, ਗਾਂ ਗਾਂ ਦਾ ਨਾਂ ਦੇ ਕੇ ਆ ਜਿਹੜਾ ਹਰਿਆਣੇ ਦਾ ਸੀ ਇੱਕ ਵਪਾਰੀ, ਉਹਨੂੰ ਕੁੱਟ-ਕੁੱਟ ਕੇ ਮਾਰ ਦਿੱਤਾ ਗਿਆ।
ਹੂੰ
ਪਰ ਇਹਨੂੰ ਸਾਂਭਣ ਦਾ ਯਤਨ ਨਹੀਂ ਕਰਦੇ।
ਹੂੰ
ਇਹਨੂੰ ਸਾਂਭਣ ਦਾ ਯਤਨ ਕਰਨਾ ਚਾਹੀਦਾ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਸਾਰੀਆਂ ਹੀ ਜਿਹੜੀ ਰਾਜਨੀਤਿਕ ਪਾਰਟੀਆਂ ਵੀ ਨੇ, ਸਾਰੀਆਂ ਸਮਾਜਿਕ ਜਥੇਬੰਦੀਆਂ ਨੇ, ਇਹਨਾਂ ਨੂੰ ਸਰਕਾਰ ਦੇ ਖਿਲਾਫ ਇਸ ਦੇ ਵਿਰੁੱਧ ਇੱਕ ਆਵਾਜ਼ ਉਠਾਉਣੀ ਚਾਹੀਦੀ ਆ, ਮੂਵਮੈਂਟ ਖੜੀ ਕਰਨੀ ਚਾਹੀਦੀ ਆ ਵੀ ਜਿਹੜੀ ਅਵਾਰਾ ਪਸ਼ੂ ਨੇ ਇਹਨਾਂ ਨੂੰ ਸਾਂਭ ਸੰਭਾਲ ਦਾ ਜ਼ਿੰਮਾ ਵੀ ਸਰਕਾਰ ਲਵੇ, ਕਿਉਂਕਿ ਜਦੋਂ ਗਊ ਸੈਸ ਲੈਂਦੇ ਹੋ, ਉਸ ਗਊ ਸੈਸ ਨੂੰ ਵਰਤ ਕੇ ਇਹਨਾਂ ਦੇ ਲਈ ਗਊਸ਼ਾਲਾਵਾਂ ਵੱਡੀਆਂ ਬਣਾ ਕੇ ਉਹਨਾਂ ਗਊਸ਼ਾਲਾ 'ਚ ਰੱਖਿਆ ਜਾਵੇ, ਇਹਨਾਂ ਦਾ ਪ੍ਰਬੰਧ ਕੀਤਾ ਜਾਵੇ, ਤਾਂ ਕਿ ਅੱਜ ਤਾਂ ਰਾਜਵੀਰ ਜਵੰਦਾ
ਹੂੰ
ਉਹ ਉਹਨਾਂ ਦੀ ਗੱਲ ਹੋ ਰਹੀ ਹੈ, ਇਸ ਤੋਂ ਬਿਨਾਂ ਵੀ ਅਨੇਕਾਂ ਮੌਤਾਂ ਹੋ ਚੁੱਕੀਆਂ ਨੇ ਜਿਹੜੇ ਸਨ ਕਈ ਵਾਰੀ ਮੋਟਰਸਾਈਕਲ ਦੇ ਮੂਹਰੇ ਆ ਜਾਣਾ, ਬੱਸ ਦੇ ਮੂਹਰੇ ਆ ਜਾਣਾ, ਜਾਂ ਊਂ ਭਿੜ ਪਏ ਇਹ ਉਹਦੇ ਨਾਲ ਜਾਨੀ ਤੇ ਮਾਲੀ ਨੁਕਸਾਨ ਲਗਾਤਾਰ ਹੋ ਰਿਹਾ। ਇਹਦੇ ਖਿਲਾਫ ਸਾਰੀਆਂ ਜਥੇਬੰਦੀਆਂ ਨੂੰ ਰਲ ਕੇ ਆਵਾਜ਼ ਉਠਾਉਣੀ ਚਾਹੀਦੀ।
ਪਰ ਤੁਹਾਨੂੰ ਕੀ ਲੱਗਦਾ ਕਿ ਬਾਅਦ ਦੇ ਵਿੱਚ ਆਵਾਜ਼ ਹੀ ਚੱਕਦੇ ਰਹਿ ਜਾਂਦੇ ਨੇ, ਪਰ ਬਹੁਤ ਸਾਰੀਆਂ ਕੀਮਤੀਆਂ ਜਾਨਾਂ ਚਲੇ ਜਾਂਦੀਆਂ। ਹੁਣ ਸਿੱਧੂ ਮੂਸੇਵਾਲੇ ਦਾ ਜਿੱਦਾਂ ਕਤਲ ਹੋਇਆ, ਜਿਸ ਤਰ੍ਹਾਂ ਗੋਲੀਆਂ ਮਾਰ ਕੇ ਮਾਰਿਆ ਗਿਆ, ਤੇ ਬਾਅਦ ਦੇ ਵਿੱਚ ਇਹ ਵੀ ਹਾਦਸਾ ਇੱਦਾਂ ਹੀ ਹੁਣ ਕਹਿੰਦੇ ਨੇ ਇਸ ਦੀ ਵੀ ਇਨਸਾਫ ਦੀ ਮੰਗ ਕਰਾਂਗੇ ਕਿ ਸਾਨੂੰ ਜਿਸ ਤਰ੍ਹਾਂ ਹੁਣ ਜਿਹੜੇ ਅਵਾਰਾ ਪਸ਼ੂ ਹੈ, ਪਰ ਉਹ ਵੀ ਇਨਸਾਫ ਦੀ ਗੱਲ ਕਰੀਏ ਜਿਸ ਤਰੀਕੇ ਦੇ ਨਾਲ ਸਿੱਧੂ ਮੂਸੇਵਾਲੇ ਨੂੰ ਗੋਲੀਆਂ ਮਾਰ ਕੇ ਕਹਿੰਦੇ ਨੇ ਕਿ ਅੱਜ ਤੱਕ ਉਹਨਾਂ ਦਾ ਇਨਸਾਫ ਨਹੀਂ ਮਿਲਿਆ। ਹਰ ਕੋਈ ਇਨਸਾਫ ਦੀ ਮੰਗ ਕਰਦਾ ਹੈ, ਸਰਕਾਰਾਂ ਨੂੰ ਇਲਜ਼ਾਮ ਲਗਾ ਦਿੰਦਾ ਹੈ, ਪਰ ਤੁਹਾਨੂੰ ਕੀ ਲੱਗਦਾ ਕਿ ਇਨਸਾਫ ਕਿੱਥੇ ਮਿਲੇਗਾ ਕਿ ਜਿਹੜੀ ਕੀਮਤੀ ਜਾਨਾਂ ਹੈ ਉਹ ਨਾ ਜਾਣ?
ਜਿਵੇਂ ਨਾ ਤੁਸੀਂ ਦੇਖਿਆ ਪਿਛਲੇ ਚਾਰ ਸਾਲ ਪਹਿਲਾਂ ਜਦੋਂ ਇੱਕ ਮੂਵਮੈਂਟ ਚਲੀ ਸੀ ਕਿ ਜਿਹੜੇ ਕਿਸਾਨਾਂ ਦੇ ਖਿਲਾਫ ਇੱਕ ਤਿੰਨ ਕੇ ਕਾਲੇ ਕਾਨੂੰਨ ਆਏ ਸੀ, ਖੇਤੀ ਦੇ ਬਹੁਤ ਵੱਡਾ ਹਮਲਾ ਸੀ, ਉਹਦੇ ਵਿੱਚ ਸਾਰਾ ਹਿੰਦੁਸਤਾਨ ਹੀ ਇਕੱਠਾ ਹੋ ਗਿਆ ਸੀ, ਦਿੱਲੀ ਨੂੰ ਛਪੇਰੋਂ ਘੇਰ ਲਿਆ ਸੀ।
ਹੂੰ ਜੀ ਜੀ ਹੂੰ
ਉਹ ਘੇਰਨ ਤੋਂ ਬਾਅਦ ਜਿਹਨੂੰ ਮੋਦੀ ਨੂੰ ਕਹਿੰਦੇ ਆ ਵੀ ਜੋ ਜੇ ਮੋਦੀ ਦਾ ਮੁਮਕਿਨ ਹੈ, ਉਸ ਮੋਦੀ ਨੂੰ ਵੀ ਝੁਕਣ ਲਈ ਮਜਬੂਰ ਕਰ ਦਿੱਤਾ ਸੀ ਨਾ। ਇਸ ਤਰ੍ਹਾਂ ਮੂਵਮੈਂਟ ਖੜੀ ਹੋਵੇ, ਇਸ ਤਰ੍ਹਾਂ ਲੋਕ ਲੜਨ ਇਸ ਗੱਲ ਲਈ ਕਿ ਇਹ ਜਿਹੜਾ ਹੈਗਾ ਵੀ ਅਵਾਰਾ ਪਸ਼ੂ ਨੇ, ਇਹਨਾਂ ਦੀ ਸਾਂਭ ਸੰਭਾਲ ਜੇਕਰ ਕਰੋਗੇ ਤਾਂ ਜਿਹੜੀ ਇਹ ਕੀਮਤੀ ਜਾਨਾਂ ਨੇ ਉਹ ਬਚ ਸਕਦੀਆਂ ਨੇ ਲੋਕਾਂ ਦੀਆਂ।
ਹੂੰ
ਇਹ ਜਿਵੇਂ ਤੁਸੀਂ ਮੂਸੇ ਵਾਲਾ ਦਾ ਕਿਹਾ, ਇੱਕ ਇੱਕ ਮੂਸੇ ਵਾਲੇ ਦਾ ਕੀ, ਬਹੁਤ ਸਾਰੇ ਕਤਲ ਹੋ ਰਹੇ ਨੇ ਇਸ ਤਰ੍ਹਾਂ।
ਹੂੰ
ਆ ਕੱਲ੍ਹ ਹੀ ਜਿਹੜਾ ਪਰਸੋਂ ਜਿਹੜਾ ਸੁਖਵਿੰਦਰ ਸਿੰਘ ਦਾ ਕਤਲ ਵੀ ਹੋਇਆ, ਉਹਦੇ ਵਿੱਚ ਭਾਵੇਂ ਉਹ ਉਹਨਾਂ ਦੀ ਪਿੰਡ ਦੀ ਜਿਹੜੀ ਪਾਰਟੀਬਾਜ਼ੀ ਹੈ ਜਾਂ ਉਸ ਬੰਦੇ ਤੋਂ ਜਿਹੜਾ ਕਾਤਲ ਹੈ ਜ਼ਮੀਨ ਛਡਾਉਣ ਦਾ, ਕਬਜ਼ਾ ਛਡਾਉਣ ਦੀ ਗੱਲ ਹੈ, ਉਹਦੇ ਲਈ ਇਹ ਵੀ ਆਉਂਦਾ ਹੈ ਕਿ ਜਿਹੜਾ ਬੰਦਾ ਸਰਕਾਰ ਦੇ ਖਿਲਾਫ ਸਰਕਾਰ ਦੀ ਅੱਖ 'ਚ ਅੱਖ ਪਾ ਕੇ ਗੱਲ ਕਰਦਾ, ਉਸ ਬੰਦੇ ਨੂੰ ਉਹਦਾ ਵਿਚਾਰਧਾਰਕ ਤੌਰ ਤੇ ਮੁਕਾਬਲਾ ਕਰਨ ਦੀ ਬਜਾਏ ਉਹਨੂੰ ਰਾਹ ਦਾ ਰੋੜਾ ਸਮਝ ਕੇ ਪਾਸੇ ਹਟਾਉਣ ਦਾ ਯਤਨ ਕੀਤਾ ਜਾਂਦਾ ਹੈ।
ਜੀ ਜੀ
ਇਹ ਕਿਉਂਕਿ ਐਵੇਂ ਜਿਹੜਾ ਮੂਸੇ ਵਾਲਾ ਸੀ, ਸਿੱਧੂ ਮੂਸੇ ਵਾਲੇ ਦਾ ਸਿਕਿਉਰਿਟੀ ਵਾਪਸ ਲੈਣੀ, ਉਹਦੀ ਸਿਕਿਉਰਿਟੀ ਵਾਪਸ ਲੈ ਕੇ ਹੀ ਇੱਕ ਵੱਡਾ ਕਾਰਨ ਬਣਿਆ। ਜਿਸ ਬੰਦੇ ਦਾ ਪਤਾ ਵੀ ਇਹ ਹਿੱਟ ਲਿਸਟ ਤੇ ਹੈ, ਇਹਨਾਂ ਦਾ ਪਤਾ ਵੀ ਇਹ ਇਹਨਾਂ ਤੇ ਕੋਈ ਹਮਲਾ ਹੋ ਸਕਦਾ, ਉਹਨਾਂ ਬੰਦਿਆਂ ਦੀ ਸਿਕਿਉਰਿਟੀ ਵਾਪਸ ਲੈ ਲਈ ਜਾਵੇ। ਤੇ ਦੂਸਰੇ ਪਾਸੇ ਜਿਹੜੀ ਸਰਕਾਰ ਹੈ, ਜਿਹੜੀ ਇਹ ਕਹਿ ਕੇ ਆਈ ਸੀ ਪੰਜਾਬ ਵਾਲੀ ਕਿ ਅਸੀਂ ਵੀਆਈਪੀ ਕਲਚਰ ਖਤਮ ਕਰਾਂਗੇ, ਔਰ ਅੱਜ ਜਿੱਥੇ ਮਾਨ ਸਾਹਿਬ ਨਾਲ ਸੌ ਸੌ ਗੱਡੀਆਂ ਦੇ ਕਾਫਲੇ ਚੱਲਦੇ ਸਿਕਿਉਰਿਟੀ ਦੇ, ਉੱਥੇ ਸਾਰੇ ਪਰਿਵਾਰ ਸਿਕਿਉਰਿਟੀ 'ਚ ਨੇ, ਸਾਰੇ ਸਿਕਿਉਰਿਟੀ ਨੇ। ਮਤਲਬ ਕਿ ਵੀ ਇਹ ਉਹਨਾਂ ਲੋਕਾਂ ਨਾਲ ਜਾਣਬੁੱਝ ਕੇ ਇਸ ਕਰਕੇ ਲੱਗਦਾ ਵੀ ਇਹਦੇ 'ਚ ਜਿਹੜੀ ਸਿਕਿਉਰਿਟੀ ਉਹਦੀ ਵਾਪਸ ਲਈ ਸੀ ਸਿੱਧੂ ਮੂਸੇਵਾਲੇ ਦੀ, ਉਹਦੇ ਲਈ ਸਰਕਾਰ ਵੀ ਜ਼ਿੰਮੇਵਾਰ ਹੈ ਉਹਦੇ ਕਤਲ ਲਈ।
ਸੋ ਧੰਨਵਾਦ, ਤੁਸੀਂ ਆਪਦਾ ਕੀਮਤੀ ਸਮਾਂ ਦਿੱਤਾ। ਜਿੱਦਾਂ ਤਿਉਹਾਰ ਚੱਲ ਰਹੇ ਨੇ, ਉਹਨਾਂ ਤੇ ਕੋਈ ਮੈਸੇਜ ਦੇਣਾ ਚਾਹੋਗੇ ਆਮ ਲੋਕਾਂ ਨੂੰ? ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਬਹੁਤ ਸਾਰੇ ਚੋਰ ਉਚੱਕੇ ਵੀ ਐਕਟਿਵ ਹੋ ਜਾਂਦੇ ਨੇ, ਕਿਤੇ ਨਾ ਕਿਤੇ ਆਮ ਜਨਤਾ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਤਿਉਹਾਰਾਂ ਦੇ? ਕਿਉਂਕਿ ਤੁਸੀਂ ਪਿੰਡ ਦੇ ਤੇ ਇਲਾਕੇ ਦੇ ਮੋਹਤਬਰ ਬੰਦੇ ਹੋ, ਬਹੁਤ ਸਾਰੇ ਲੋਕ ਤੁਹਾਨੂੰ ਸੁਣਦੇ ਨੇ, ਤੁਹਾਡੀ ਆਵਾਜ਼ ਨੂੰ ਸੁਣਦੇ ਨੇ, ਤੁਸੀਂ ਨਾਲ ਖੜਦੇ ਹੋ।
ਮੈਂ ਸਾਰੇ ਹੀ ਪੰਜਾਬ ਵਾਸੀਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਤਿਉਹਾਰਾਂ ਦਾ ਦਿਨ ਹੈ, ਇਹਨੂੰ ਬੜੇ ਪਿਆਰ ਦੇ ਨਾਲ ਲੋਕਾਂ ਦੇ ਨਾਲ ਸੈਲੀਬ੍ਰੇਟ ਕਰਿਆ ਜਾਵੇ, ਲੋਕਾਂ ਨਾਲ ਮਿਲ ਜੁਲ ਕੇ ਮਨਾਇਆ ਜਾਵੇ ਤੇ ਇਸ ਗੱਲ ਤੋਂ ਬਚਣ ਦਾ ਯਤਨ ਕੀਤਾ ਜਾਵੇ। ਜਿਵੇਂ ਝਗੜੇ ਝਮੇਲੇ ਹੁੰਦੇ ਨੇ, ਕੋਈ ਤਿਉਹਾਰਾਂ ਦੇ ਵਿੱਚ ਦਾਰੂ ਪੀ ਕੇ ਕਰ ਲੈਂਦਾ, ਕੋਈ ਹੋਰ, ਉਸ ਤੋਂ ਬਚਾਅ ਕਰਨ ਦਾ ਯਤਨ ਕੀਤਾ ਜਾਵੇ। ਭਾਈਚਾਰਕ ਸਾਂਝ ਨੂੰ ਸਾਰੇ ਤਿਉਹਾਰ ਨੇ ਜਿਹੜੇ ਉਸ ਨੂੰ ਵਧਾਉਣ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੀਦਾ, ਇਹ ਇਸ ਪਾਸੇ ਨੂੰ ਵਧਣਾ ਚਾਹੀਦਾ।
ਸੋ ਧੰਨਵਾਦ, ਤੁਸੀਂ ਆਪਦਾ ਕੀਮਤੀ ਸਮਾਂ ਦਿੱਤਾ। ਸੋ ਇਹ ਸੀ ਜੀ ਆਪਣੇ ਨਾਲ ਸਤਪਾਲ ਸਿੰਘ ਸਰਪੰਚ ਰਾਜੋ ਮਾਜਰਾ ਤੋਂ, ਜਿਨ੍ਹਾਂ ਨੇ ਗੱਲਬਾਤ ਕੀਤੀ ਆਪਣੇ ਨਾਲ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ Freedom TV ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ ਮੇਰੇ ਸਹਿਯੋਗੀ ਗੁਰਪ੍ਰੀਤ ਹੁਆ ਦੇ ਨਾਲ ਸੋਨੂ ਜਾਂਸਲਾ ਦੀ ਰਿਪੋਰਟ, ਪੰਜਾਬ।
ਹਾਂਜੀ ਹਾਂਜੀ।